ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਉਮੀਦ ਕਰਦਾ ਸਾਰੇ ਜਣੇ ਤੁਸੀਂ ਠੀਕ ਹੋਵੋਗੇ ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਤੇ ਮਨਪ੍ਰੀਤ ਹੁਣਾਂ ਨੂੰ ਛੱਡ ਕੇ ਮੈਂ ਕੱਲ ਸ਼ਾਮ ਹੋ ਗਈ ਸੀਗੀ, ਅੱਜ ਸੁਬਾਹ ਹੀ ਮੈਂ ਮੁੜਿਆ। ਤੇ ਅੱਜ ਆਪਣੇ ਲੱਗੇ ਆ ਘਰੇ ਮਿਸਤਰੀ ਪੱਥਰ ਵਾਲੇ, ਕੰਮ ਕਾਫੀ ਕਰਨੇ ਆ। ਤੇ ਦੂਜੇ ਮਿਸਤਰੀ ਦਾ ਕੰਮ ਨਿਬੜ ਗਿਆ, ਹੁਣ ਪੱਥਰ ਵਾਲਾ ਮਿਸਤਰੀ ਆ ਗਿਆ। ਦੋ ਤਿੰਨ ਦਿਨਾਂ ਦੇ ਵਿੱਚ ਆਪਣਾ ਪੱਥਰ ਲੱਗ ਜੂਗਾ। ਉਸ ਤੋਂ ਬਾਅਦ ਫਿਰ ਲੱਕੜ ਵਾਲੇ ਮਿਸਤਰੀ ਲੱਗਣਗੇ, ਉਸ ਤੋਂ ਬਾਅਦ ਫਿਰ ਵਾਲਪੇਪਰ ਜਿਹੜਾ ਲੱਗਣਾ ਉਹ ਲੱਗੂਗਾ। ਨਿੱਕੇ ਨਿੱਕੇ ਕੰਮ ਕਾਫੀ ਬਣ ਜਾਣੇ ਆ। ਬਸ ਹੁਣ ਦਵਾ ਦਵਾ ਆਪਾਂ ਖਿੱਚੀ ਆਉਣਾ ਕੰਮ। ਹੁਣ ਸ਼ਾਮੇ ਕੰਮ ਆ ਗਿਆ, ਧੁੱਪ ਵਾਲਾ ਕੰਮ ਆਪਣਾ ਗਿਆ ਨਿਬੜ। ਤੇ ਇਹ ਮਿਸਤਰੀ ਨੂੰ ਠੇਕਾ ਹੀ ਦਿੱਤਾ ਹੋਇਆ, ਇਹਨੇ ਆਪ ਹੀ ਦੋ ਕੁ ਦਿਨਾਂ 'ਚ ਮੇਰੇ ਸਾਹ ਪੱਥਰ ਲੱਗ ਜੂਗਾ ਆਪਣਾ। ਤੇ ਜਿਹੜਾ ਆਪਣਾ ਸ਼ੋਰੂਮ ਬਣ ਜਾ ਰਿਹਾ, ਬਾਹਲਾ ਵੱਡਾ ਨਹੀਂ ਹੈਗਾ, ਇੱਕੀ ਬਾਈ ਪੰਦਰਾਂ ਦਾ ਬਣ ਜਾ ਰਿਹਾ ਤੇ ਵਧੀਆ ਖੁੱਲ੍ਹਾ ਡੁੱਲਾ ਹੋ ਜਾਣਾ। ਤੇ ਮਨਪ੍ਰੀਤ ਦੇ ਕੰਮ ਵਾਸਤੇ ਉਹਨਾਂ ਪਰਫੈਕਟ ਆ, ਵਧੀਆ। ਤੇ ਕਬੂਤਰ ਮੈਂ ਆਉਣ ਸਾਰ ਉਡਾਤੇ ਆ, ਠੀਕ ਹੈ, ਦੋ ਕਬੂਤਰ ਸੀਗੇ ਉਡਾਤੇ ਆ, ਗਿੱਜੇ ਆ, ਵਧੀਆ ਲੱਗਦਾ ਤੁਹਾਡੇ ਉਡਾ ਲਈ ਦਾ। ਤੇ ਇੱਕ ਨਵੀਂ ਚੀਜ਼ ਘਰੇ ਹੋਰ ਆਈ ਆ ਕਿ ਇੱਕ ਆਂਡਾ ਬਹੁਤ ਵੱਡਾ ਕਬੂਤਰਾਂ ਦਾ, ਦਿਖਾਈਏ ਤੁਹਾਨੂੰ। ਐਡਾ ਆਂਡਾ ਦੇਖਿਆ? ਮੈਂ ਖੁੱਡੇ 'ਚ ਵੜ ਕੇ ਤੁਹਾਨੂੰ ਦਿਖਾਉਣਾ, ਨਿੱਕੀ ਜਿਹੀ ਝਲਕੀ। ਇੱਕ ਆਪਾਂ ਨੂੰ ਇੱਥੇ ਆਂਡਾ ਮਿਲਿਆ, ਦੇਖੋ ਕਿੱਡਾ ਵੱਡਾ ਆਂਡਾ ਹੈ ਨਾ। ਜਦੋਂ ਇਹ 'ਚ ਬੱਚਾ ਨਿਕਲਿਆ ਫੇਰ ਤੁਹਾਨੂੰ ਦਿਖਾਉਣੇ ਆ ਵੀ ਕਿਸ ਚੀਜ਼ ਦਾ ਇਹ ਆਂਡਾ ਤੇ ਕੀ ਵਿੱਚੋਂ ਇਹਦੇ ਨਿਕਲਿਆ, ਠੀਕ ਆ। ਓਕੇ, ਇਹ ਇੱਕ ਆਂਡਾ ਹੀ ਮਿਲਿਆ ਆਪਾਂ ਨੂੰ। ਤੇ ਇਹ ਹੁਣ ਬਾਅਦ ਚ ਦੱਸਦੇ ਆ ਜਦੋਂ ਇਹਨੇ ਕੱਢ ਲਿਆ ਬੱਚਾ, ਪਰ ਇਹਨੇ ਐਕਸੈਪਟ ਕਰ ਲਿਆ, ਇਹ ਉੱਤੇ ਇਹਦੇ ਬਹਿਣ ਲੱਗ ਗਈ ਕਬੂਤਰੀ। ਤੇ ਹੁਣ ਜਦੋਂ ਬੱਚਾ ਨਿਕਲੂਗਾ ਉਦੋਂ ਪਤਾ ਲੱਗੂਗਾ। ਸਾਰੇ ਕਬੂਤਰ ਪੂਰੇ ਬਰੀਡਿੰਗ ਦੇ ਵਿੱਚ ਐਨ ਦੱਬੀ ਆਉਂਦੇ, ਦੱਬ ਕਿੱਲੀ। ਚੱਲੀਏ ਬਾਹਰ ਫਿਰ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕੋਠੇ ਦਾ ਮਾਹੌਲ, ਠੀਕ ਆ। ਪੱਥਰ ਲੱਗਣ ਜਾ ਰਿਹਾ ਕੋਠੇ ਦੇ ਉੱਤੇ ਆਪਣਾ ਅੱਜ। ਆ ਆ ਆ ਆ ਜਾਓ। ਆ ਬੱਚੇ ਪਹਿਲੇ ਦਿਨ ਬਾਹਰ ਨਿਕਲਣ ਜਾ ਰਹੇ ਆ, ਦੇਖ ਕਿੰਨੇ ਸੋਹਣੇ ਆ, ਦੇਖੋ ਕੁਦਰਤ ਦੇ ਰੰਗ। ਇਹ ਅੱਜ ਪਹਿਲੇ ਦਿਨ ਖੁੱਡੇ ਚੋਂ ਬਾਹਰਲਾ ਮਾਹੌਲ ਦੇਖਣਗੇ, ਠੀਕ ਆ। ਘੋਰਨੇ ਚੋਂ ਨਿਕਲਦੇ ਨਹੀਂ ਸੀ, ਅੱਜ ਨੂੰ ਪਹਿਲੇ ਦਿਨ ਛੱਡਾਂਗੇ ਇੱਥੇ। ਹੈਲੋ, ਹੂੰ ਸਵਾਗਤ ਆ ਤੁਹਾਡਾ ਆਪਣੇ ਘਰ ਦੇ ਵਿਹੜੇ ਵਿੱਚ। ਕਿਵੇਂ ਹੋ? ਦੇਖੋ ਡਿੱਗਦਾ ਮਗਰ ਹੀ ਡਿੱਗੀ ਜਾਂਦਾ, ਦੇਖੋ।
ਹਾਂ ਹਾਂ, ਕਿੱਥੇ ਆ ਗਏ? ਹੂੰ, ਕਿੱਥੇ ਆ ਗਏ ਓਏ? ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਅੱਜ ਪਹਿਲੇ ਦਿਨ ਖੁੱਲਾ ਸਮਾਨ ਅੱਜ ਪਹਿਲੇ ਦਿਨ ਦੇਖਿਆ ਇਹਨਾਂ ਨੇ। ਹੁਣ ਇਹਨੂੰ ਬਾਹਰ ਛੱਡਾਂਗੇ ਇਹਨਾਂ ਨੂੰ। ਹੁਣ ਇਹ ਨਾਲ ਆ ਕਬੂਤਰਾਂ ਦੀ ਆਦਤ ਦੇ ਨਾਲ, ਉਹਨਾਂ ਦੀ ਰੀਸ ਦੇ ਨਾਲ ਇਹ ਆਪਦੇ ਹੁਣ ਦਾਣੇ ਵਗੈਰਾ ਚੱਕਣੇ ਸ਼ੁਰੂ ਕਰਨਗੇ। ਠੀਕ ਆ, ਕਿੱਡੇ ਕਿੱਡੇ ਹੋਏ ਪਏ ਸੀ, ਘੋਰਨਿਆਂ ਦੇ ਵਿੱਚੋਂ ਨਿਕਲੇ ਹੀ ਨਹੀਂ ਸੀਗੇ। ਅੱਜ ਦੇਖ ਕੇ ਸਾਰੇ ਕੱਢਣੇ ਆ ਬਾਹਰ, ਜਿਹੜੇ ਪਤਾ ਵੀ ਆਪਦਾ ਭਾਰ ਹੁਣ ਝੱਲ ਸਕਦੇ ਆ ਬੱਚੇ, ਵੱਡੇ ਬੱਚੇ ਹੋਏ ਵੇ ਆ, ਉਹਨਾਂ ਨੂੰ ਆਪਾਂ ਹੁਣ ਬਾਹਰ ਕੱਢਦੇ ਆ। ਗਰਮੀ ਬਹੁਤ ਜ਼ਿਆਦੇ ਆ। ਠੀਕ ਆ, ਹੁਣ ਦੇਖਦੇ ਆ ਕਿਹੜੇ ਕਿਹੜੇ ਵੱਡੇ ਆ, ਉਹ ਆਪਾਂ ਕੱਢਦੇ ਆ ਬਾਹਰ। ਇੱਕ ਤਾਂ ਆਹ ਬੈਠਾ, ਇਹ ਵੀ ਹੱਡ ਹਰਾਮੀ ਹੋਇਆ ਵਿਆ, ਇਹ ਵੀ ਦਾਣੇ ਖਾ ਸਕਦਾ। ਇਹ ਅੱਜ ਦੇ ਟਾਈਮ 'ਚ ਸਾਰੇ ਪੱਟੇ ਪਟਾਏ ਟੋਏ ਭਾਲਦੇ ਆ ਵੀ ਸਾਨੂੰ ਨਾ ਹੱਥ ਹਿਲਾਉਣਾ ਪਵੇ। ਹਲੇ ਫੜ ਪਾਣੀ ਪੀ ਲੈ, ਇੱਥੇ ਬਹਿ ਜਾ। ਆਹ ਤਾਂ ਹਲੇ ਛੋਟੇ ਆ। ਆਹ ਵੀ ਕਿੱਡਾ ਵੱਡਾ ਹੋਇਆ ਬੈਠਾ ਮਹਾਸ਼ੈ। ਆਉਣਾ ਨਹੀਂ ਬਾਹਰ ਓਏ। ਹੂੰ, ਚਲੋ ਬਾਹਰ ਦਾਣੇ ਖਾਓ। ਚਲੋ ਵੀ, ਚਲੋ ਵੀ, ਇਹਨਾਂ ਨਾਲ ਹੀ ਬਹਿ ਤੂੰ ਵੀ। ਆ ਇੱਧਰ ਇੱਕ ਨਵਾਂ ਬੇਬੀ ਆ ਗਿਆ ਆ, ਹੁਣੇ ਨਿਕਲਿਆ ਸੀ ਪੰਜ ਸੱਤ ਮਿੰਟ ਪਹਿਲਾਂ ਹੀ। ਘੋਰਨਿਆਂ ਦੇ ਵਿੱਚ ਇੱਕ ਆਹ ਬੈਠਾ ਵੜਿਆ। ਵੱਡਾ ਹੋ ਗਿਆ ਕਾਕਾ, ਬਹੁਤ ਵਿਹਲੀਆਂ ਖਾ ਲਈਆਂ, ਹੁਣ ਆਪਦਾ ਕਮਾਓ ਤੇ ਖਾਓ। ਚਲ। ਹਾਂਜੀ, ਬਿਜਲੀ ਦੀਆਂ ਤਾਰਾਂ ਪਾਉਣ ਵਾਲੇ ਮਿਸਤਰੀ ਪਹੁੰਚ ਚੁੱਕੇ ਆ ਤੇ ਕੇਰਾਂ ਪੱਖਾ ਪੁੱਖਾ ਚੱਲਦਾ ਹੋ ਜਾਊਗਾ, ਕੋਈ ਥੱਲੇ ਦੀ ਸਪਲਾਈ ਕਰਨੀ ਆ ਫਰਸ਼ ਦੀ, ਤੇ ਪੱਥਰ ਲਾਉਣ ਤੋਂ ਪਹਿਲਾਂ ਪਹਿਲਾਂ ਮਿਸਤਰੀ ਸਾਹਿਬ ਉਹ ਕਰਕੇ ਦੇਣਗੇ ਤੇ ਇਹ ਤੋਂ ਬਾਅਦ ਪੱਥਰ ਸਟਾਰਟ ਕਰ ਦੇਣਾ ਆਪਾਂ। ਹੁਣ ਆਪਣਾ ਪੱਥਰ ਸ਼ੁਰੂ ਹੋ ਗਿਆ ਲੱਗਣਾ। ਸੋ ਪਹਿਲੀਆਂ ਦੋ ਕੁ ਟਾਈਲਾਂ ਲਾਤੀਆਂ। ਸਾਰਿਆਂ ਨੇ ਬਹੁਤ ਕਮੈਂਟ ਕੀਤੇ ਬਾਈ, ਤੁਸੀਂ ਸੁਝਾਅ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਇਹੀ ਕਿਹਾ ਸੀ ਕਿ ਗ੍ਰੇ ਕਲਰ ਦਾ ਪੱਥਰ ਲਾਇਓ, ਉਹਦੇ ਉੱਤੇ ਡਸਟ ਦਾ ਪਤਾ ਨਹੀਂ ਲੱਗਦਾ। ਅਤੇ ਤੁਹਾਡੇ ਕਮੈਂਟ ਪੜ੍ਹਨ ਤੋਂ ਪਹਿਲਾਂ ਹੀ ਮੈਂ ਗ੍ਰੇ ਕਲਰ ਲੈ ਲਿਆ ਸੀਗਾ ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਉੱਤੇ ਨਾ ਜੋੜ ਦਿਸਦਾ। ਹੁਣ ਆਪਾਂ ਜੋੜ ਕੇ ਲਾਵਾਂਗੇ। ਆਪਾਂ ਪੂਰਾ ਵਾਈਟ ਲੈ ਲੈਂਦੇ, ਪਰ ਜਿੰਨਾ ਮਰਜ਼ੀ ਜੋੜ ਕੇ ਲਾ ਲਈਏ ਬੱਚੇ, ਜਿਹੜੀ ਲਾਈਨ ਆ ਨਾ ਲਾਈਨ, ਉਹ ਕਾਲੀ ਹੋ ਜਾਂਦੀ, ਉਹ 'ਚ ਵਾਈਟ ਹੀ ਆਪਾਂ ਨੂੰ ਪ੍ਰੂਫ ਭਰਨਾ ਪੈਣਾ ਸੀਗਾ ਅਤੇ ਵਾਈਟ ਚੀਜ਼ ਕਾਲੀ ਹੋ ਜਾਂਦੀ। ਹੁਣ ਇਹਦੇ ਵਿੱਚ ਇਹਦਾ ਕਲਰ ਹੀ ਇੱਦਾਂ ਦਾ, ਇਹ ਕਦੇ ਨਾ ਮੈਲਾ ਹੋਊਗਾ ਅਤੇ ਨਾ ਹੀ ਕਦੇ ਖਰਾਬ ਹੋਊਗਾ। ਹੁਣ ਥੋੜ੍ਹਾ ਤੁਹਾਨੂੰ ਡਰ ਲੱਗਦਾ ਹੋਊਗਾ, ਜਦੋਂ ਇਹਦੀ ਪੂਰਾ ਤੇ ਲਾਈਟਾਂ ਲੱਗ ਗਈਆਂ, ਪੂਰਾ ਉੱਪਰ ਲਾਈਟ ਪੈਣ ਲੱਗ ਗਈ, ਫਿਰ ਇਹਨੇ ਪ੍ਰੋਪਰ ਇੱਦਾਂ ਸ਼ਾਈਨ ਦੇਣੀ, ਇੱਦਾਂ ਪਤਾ ਨਹੀਂ ਲੱਗਦਾ।
ਦੋ ਕੁ ਦਿਨਾਂ 'ਚ ਬਾਈ ਕਹਿੰਦਾ ਲਾ ਦੂੰਗਾ। ਹੁਣ ਦੁਪਹਿਰਾ ਆ ਗਿਆ, ਦੁਪਹਿਰ ਤੱਕ ਸਿਰਫ ਇਹ ਇੰਨੇ ਦੋ ਪੀਸ ਹੀ, ਦੋ ਲਾਈਨਾਂ ਹੀ ਲੱਗੀਆਂ ਨੇ, ਕਿਉਂਕਿ ਜਦੋਂ ਆਪਾਂ ਪੂਰਾ ਸੋਧ ਕੇ ਲਾਉਣਾ ਤਾਂ ਫਿਰ ਟਾਈਮ ਤਾਂ ਲੱਗ ਜਾਂਦਾ। ਦੋ ਤਿੰਨ ਦਿਨਾਂ 'ਚ ਮਿਸਤਰੀ ਕਹਿੰਦਾ ਫ੍ਰੀ ਕਰ ਦੂੰਗਾ ਮੈਂ। ਪੱਥਰ ਲੱਗਣ ਤੋਂ ਬਾਅਦ ਫਿਰ ਆਪਾਂ ਡਾਊਨ ਸੀਲਿੰਗ ਕਰਵਾਵਾਂਗੇ, ਉਦੋਂ ਬਾਅਦ 'ਚ ਆਪਾਂ ਥੋੜ੍ਹੀ ਵਾਲ ਪੱਟੀ ਵੀ ਕਰਨੀ ਪਊ। ਉਸ ਦਾ ਕੰਮ ਕਾਫੀ ਆ ਨਿੱਕੇ ਨਿੱਕੇ ਜਿਹੇ, ਅਤੇ ਕੰਮ ਥੋੜ੍ਹਾ ਹੁੰਦਾ ਪਰ ਆਰ ਆਪਾਂ ਨੂੰ ਉਨਾ ਹੀ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਨਹੀਂ ਪਤਾ ਲੱਗਦਾ ਗਾ ਕਿਤੇ ਵੀ ਜਾਂ ਕਿੱਥੇ ਜੋੜ ਆ ਅਤੇ ਜਾਂ ਉੱਚਾ ਨੀਵਾਂ। ਬਿਲਕੁਲ ਬਾਈ ਨੇ ਬੜੇ ਵਿਉਂਤ ਦੇ ਨਾਲ ਪੱਥਰ ਲਾਇਆ। ਝੋਨੇ ਲੱਗਣ ਦੀਆਂ ਤਿਆਰੀਆਂ ਹੋ ਗਈਆਂ ਨੇ, ਪਾਣੀ ਛੱਡੇ ਗਏ ਆ ਪਿੱਛੇ। ਤੇ ਆਪਣੀ ਘਰ ਕੋਲ ਜਿਹੜੀ ਚਰੀ ਸੀਗੀ, ਦੇਖੋ ਕਿੱਡੀ ਵੱਡੀ ਵੱਡੀ ਹੋ ਗਈ ਆ ਤੇ ਐਨ ਹਰੇ ਵਾਈ ਘੈਂਟ ਲੱਗਦੀ ਆ ਪੂਰੀ। ਹੁਣ ਥੋੜ੍ਹਾ ਜਿਹਾ ਚਰੀ ਨੂੰ ਸਾੜ ਘੱਟ ਜੂਗਾ, ਸਾੜ ਇਉਂ ਘੱਟ ਜੂਗਾ ਕਿ ਜਿਹੜਾ ਆਪਣਾ ਇੱਥੇ ਨਾਲ ਦੇ ਖੇਤ ਵਾਲੇ ਬਾਈ ਹੁਣਾਂ ਨੇ ਜੋ ਝੋਨਾ ਲੱਗ ਗਿਆ ਨਾ, ਤੇ ਉਦੋਂ ਫਿਰ ਥੋੜ੍ਹਾ ਜਿਹਾ ਖੁਸ਼ਕ ਹਵਾ ਘੱਟ ਆਊਗੀ, ਸਿੱਲੀ ਹਵਾ ਆਉਣੀ ਸ਼ੁਰੂ ਹੋ ਜਾਊਗੀ। ਇੱਥੇ ਆ ਬੂਟੇ ਲਾਏ ਪਿਛਲੇ ਸਾਲ, ਹੁਣ ਇਹਨਾਂ ਨੂੰ ਵੀ ਆਸਰਾ ਹੋ ਜਾਊਗਾ। ਆ ਹੁਣ ਫੁੱਟਦੇ ਆਉਂਦੇ, ਬਹੁਤ ਸੋਹਣੀ ਫੁੱਟ ਕੀਤੀ ਆ ਬੂਟਿਆਂ ਨੇ। ਇੱਕ ਇਹ ਲੱਗਾ ਪਿਆ ਸੀ, ਇੱਕ ਲੱਗਾ ਪਿਆ ਸੀ ਇੱਧਰ ਇਹ ਵਾਲਾ। ਹੁਣ ਆ ਵੱਟ ਦੇ ਨਾਲ ਰੇਂਜ ਹੀ ਰੇਂਜ ਦੇ ਨਾਲ ਹੀ ਹੋਈ ਜਾਣਾ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਆ, ਪਾਣੀ ਵੱਲੋਂ ਬਹੁਤ ਔਖਾ ਹੋਇਆ ਪਿਆ ਸੀਗਾ, ਤੇ ਇੱਥੋਂ ਰੇਂਜ ਫੜ ਲਿਆ ਕਰਨਗੇ। ਵੈਸੇ ਤਾਂ ਚਰੀ ਨੂੰ ਵੀ ਪਾਣੀ ਲੱਗਾ ਹੋਇਆ, ਹੁਣ ਠੰਡਾ ਹੋ ਜਾਣਾ। ਬਾਕੀ ਮੌਸਮ ਵਿੱਚ ਵੀ ਥੋੜ੍ਹੀ ਨਮੀ ਆਉਣੀ ਸ਼ੁਰੂ ਹੋ ਜਾਣੀ ਹੁਣ, ਕਿਉਂਕਿ ਝੋਨੇ ਲੱਗਣ ਲੱਗ ਜਾਣੇ ਆ। ਜਦੋਂ ਝੋਨੇ ਲੱਗਣ ਲੱਗੇ, ਵਾਹਣ ਗਿੱਲੇ ਹੋ ਜਾਂਦੇ, ਫਿਰ ਜਿਹੜੀ ਖੁਸ਼ਕ ਹਵਾ ਹੁੰਦੀ ਆ ਉਹ ਥੋੜ੍ਹੀ ਜਿਹੀ ਸਿੱਲ ਫੜ ਜਾਂਦੀ ਆ, ਅਤੇ ਜਿਹੜੇ ਬੂਟੇ ਸੁੱਕਦੇ ਆ ਉਹ ਫਿਰ ਐਂ ਸੁੱਕਦੇ ਨਹੀਂ। ਆਪਣੇ ਬੂਟੇ ਦੀ ਬਹੁਤ ਨੁਕਸਾਨ ਕੀਤਾ, ਗਰਮੀ ਇੰਨੀ ਪਈ ਆ। ਅਤੇ ਆਪਣੇ ਜਿੰਨੇ ਅੰਬਾਂ ਦੇ ਬੂਟੇ, ਸਾਰੇ ਅੰਬਾਂ ਦੇ ਬੂਟੇ ਸੁੱਕ ਗਏ ਅਤੇ ਤਿੰਨ ਬੂਟੇ ਕਿੰਨੂ ਦੇ ਸੁੱਕੇ ਆ, ਇੰਨੀ ਜ਼ਿਆਦਾ ਗਰਮੀ ਪਈ ਆ। ਸੋ ਇੰਨੀ ਮਿਹਨਤ ਕੀਤੀ ਕਰਾਈ ਸਾਰੀ ਆਪਣੀ ਬੇਕਾਰ ਗਈ ਆ, ਅਤੇ ਆਪਾਂ ਨੂੰ ਦੁਬਾਰਾ ਫੇਰ ਲਿਆ ਕੇ ਲਾਉਣੇ ਪੈਣਗੇ। ਮਸਾਂ ਫੋਟਾਂ ਕੱਢੀਆਂ ਸੀ, ਇੰਨੀ ਗਰਮੀ ਸੀ, ਪਰ ਗਰਮੀ ਤੋਂ ਬਹੁਤ ਕੋਸ਼ਿਸ਼ ਕੀਤੀ, ਪਰ ਜਿਹੜੀ ਤੱਤੀ ਲੋ ਚੱਲਦੀ ਸੀ ਨਾ, ਉਹਨੇ ਪੇਸ਼ ਨਹੀਂ ਜਾਣ ਦਿੱਤੀ। ਤੇ ਸ਼ੈਂਕੀ ਵੇਲਾ ਉਧਰ ਉਧਰ ਲੜਨ ਗਿਆ ਜਾ ਕੇ, ਉਧਰ ਬਾਈ ਹੋਣੀ ਪਨੀਰੀ ਪੱਟਦੇ ਆ ਤੇ ਉਹਨਾਂ ਦੇ ਨਾਲ ਕੁੱਤਾ ਆਇਆ ਵਿਆ ਉਹ ਪਰੇ। ਠੀਕ ਆ, ਇਹ ਇੱਥੋਂ ਸਪੈਸ਼ਲ ਘਰੋਂ ਚੱਲ ਕੇ ਗਿਆ ਉੱਥੇ ਲੜਾਈ ਮੁੱਲ ਲੈਣ ਵਾਸਤੇ। ਓਏ ਗੱਲ ਸੁਣ, ਉਰੇ ਆ ਓਏ, ਓਏ ਉਰੇ ਆ। ਤੇਰਾ ਰੌਲਾ ਕੀ ਆ? ਹੈਂ, ਕੀ ਰੌਲਾ ਤੇਰਾ? ਤੇਰਾ ਹਰੇਕ ਦੇ ਨਾਲ ਹੀ ਸਿੰਗ ਤੇਰੇ ਅੜੇ ਹੁੰਦੇ ਆ। ਪਤਾ ਤੇਰੇ ਤੋਂ ਕਿੱਡਾ ਵੱਡਾ ਉਹ? ਤੈਨੂੰ ਪਤਾ ਕਿੱਡਾ ਵੱਡਾ ਤੇਰੇ ਤੋਂ ਉਹ ਹੈ? ਇੱਕ ਨਹੀਂ ਤੈਨੂੰ ਗਿਣਨ ਦੇਣੀ ਹੈ। ਅਸੀਂ ਕੁੱਤੀ ਕਿੱਥੋਂ ਲੱਭਾਂਗੇ ਆਪਦੀ? ਹੈ ਇਹ ਕੁੱਤਾ ਵਾ ਜਿਹੜਾ ਇਹ ਜਦੋਂ ਭੌਂਕਦਾ ਹੁੰਦਾ ਸਾਰੇ ਕਹਿਣਗੇ ਬਾਈ ਤੁਹਾਡੀ ਕੁੱਤੀ ਬਹੁਤ ਕੌੜ ਆ, ਕੁੱਤੀ ਬਹੁਤ ਜ਼ਿਆਦਾ ਵੱਢਦੀ ਤੁਹਾਡੀ। ਸਾਰੇ ਉਹਨੂੰ ਕੁੱਤੇ ਕੋਈ ਕਹਿੰਦੇ ਆ। ਮੈਂ ਕਿਹਾ ਤੁਹਾਨੂੰ ਤਾਂ ਹੀ ਵੱਢਦਾ, ਤੁਸੀਂ ਇਹਦਾ ਜੈਂਡਰ ਹੀ ਚੇਂਜ ਕਰਤਾ ਵਿਚਾਰੇ ਦਾ, ਤਾਂ ਕਰਕੇ ਜ਼ਿਆਦਾ ਵੱਢਦਾ ਤੁਹਾਨੂੰ। ਹਾਂ, ਹੁਣ ਚੱਲੀਏ ਘਰੇ ਜਾਇਆ ਆ। ਆ ਦੇਖੋ ਗਰਮੀ ਦੇ ਨਾਲ ਬੂਟੇ ਸੁੱਕੇ ਆ ਸਾਰੇ ਆ, ਆਹ ਪੱਤੇ ਪੁੱਤੇ ਜੀ ਸਾਰੇ ਸੁੱਕ ਗਏ।
ਆ ਇੱਧਰ ਵੀ ਕਿੰਨੂ ਦਾ ਬੂਟਾ ਤੁਹਾਨੂੰ ਦਿਖਾਉਣਾ ਮੈਂ, ਜਿਹੜੇ ਆਹ ਬੂਟਾ ਵੀ ਸੁੱਕ ਗਿਆ ਤੇ ਆਹ ਬੂਟਾ ਵੀ ਸੁੱਕ ਗਿਆ, ਪੱਤੇ ਸਾਰੇ ਸੁੱਕ ਗਏ। ਤੇ ਆਹ ਅਮਰੂਦ ਰਹਿ ਗਿਆ ਇਕੱਲਾ। ਜਿੰਨੇ ਬੂਟੇ ਲਾਏ ਸਾਰੇ ਬੂਟਿਆਂ 'ਚੋਂ ਇਕੱਲਾ ਅਮਰੂਦ ਹੀ ਬਚਿਆ ਤੇ ਬਾਕੀ ਸੁੱਕ ਗਏ ਬੂਟੇ ਸਾਰੇ। ਹੁਣ ਯੂਨੀਵਰਸਿਟੀ ਜਦੋਂ ਗਏ ਤੇ ਉੱਥੋਂ ਲੈ ਕੇ ਆਵਾਂਗੇ ਜਾਮਣਾ ਜੂਮਣਾ। ਤੇ ਜਿਹੜੀ ਇੱਧਰ ਆ ਕੰਧ ਆ, ਆਹ ਕੰਧ ਨਵਾਂ ਕੱਢੀ, ਕੰਧ ਦੇ ਨਾਲ ਜਗ੍ਹਾ ਸਾਰੀ ਖਾਲੀ ਪਈ ਆ, ਇੱਥੇ ਲਾਵਾਂਗੇ ਲੈ ਕੇ ਜਾਮਣਾ ਵਗੈਰਾ ਆਪਾਂ। ਤੇ ਆਹ ਥੋੜ੍ਹਾ ਜਿਹਾ ਆਪਣਾ ਕੋਹੜ ਰਹਿ ਗਿਆ ਕੱਢਣ ਵਾਲਾ। ਇੱਕ ਅੱਧੇ ਦਿਨ 'ਚ ਬੰਦਾ ਜਦੋਂ ਮਿਲ ਗਿਆ, ਜਿੱਥੇ ਆ ਪਾਥੀਆਂ ਪੂਥੀਆਂ ਜਿਹੀਆਂ ਪਈਆਂ, ਇਹ ਸਾਰਾ ਚੱਕ ਕੇ ਚੌਰਸ ਕਰ ਦੇਣਾ। ਇੱਥੇ ਮਿੱਟੀ ਪੈਂਦੀ ਆ, ਇੱਥੋਂ ਭਰਤੀ ਦੇ ਨਾਲ ਮਿੱਟੀ ਚੱਕ ਕੇ ਉਹ ਉੱਤੇ ਸੱਟ ਕੇ ਪੂਰਾ ਇਹਨੂੰ ਚੌਰਸ ਬਣਾ ਦਾਂਗੇ। ਤੇ ਇੱਕ ਵਾਰ ਫੇਰ ਸਾਡੀ ਕੁੱਤੀ ਨੂੰ ਮਿਲ ਲਓ। ਏਸੀ ਚੋਂ ਨਿਕਲ ਕੇ ਜਨਾਬ ਹੁਣੇ ਆਏ ਆ, ਠੀਕ ਆ, ਕਿਉਂਕਿ ਇਹ ਹੁਣ ਹੈਗਾ ਥੋੜ੍ਹਾ ਜਿਹਾ ਥੱਕਿਆ ਪਿਆ, ਕਿਉਂਕਿ ਸਵੇਰ ਦਾ ਹੀ ਸੁੱਤਾ ਪਿਆ, ਸੌਂ ਸੌਂ ਕੇ ਥੱਕ ਗਿਆ। ਓਏ ਇਹੀ ਕਰਦਾ ਹੈਂ, ਇਹੀ ਕਰਦਾ ਤੂੰ, ਪੰਗੇ ਲਈ ਆਇਆ ਕਰ। ਹੂੰ ਪਛੈਂਕ ਬੁਰਾ ਹਾਲ ਕੀਤਾ ਪਿਆ ਗਰਮੀ ਨੇ, ਬਾਲ ਵੀ ਤੇ ਝੜ ਕੇ ਅੱਧੇ ਹੀ ਰਹਿ ਗਏ ਆ। ਗਰਮੀ ਬਹੁਤ ਜ਼ਿਆਦਾ ਮੰਨਦਾ ਤੇ ਠੰਡ ਵੀ ਵਹਿੰਦੇ ਮੰਨਣ ਲੱਗ ਜਾਂਦਾ। ਇੱਥੇ ਬੱਚੇ ਫਿਰਦੇ ਆ ਟਟੀਰੀਆਂ ਦੇ, ਹੁਣ ਉਹ ਨਾ ਫੜ ਲਈ ਕਿਤੇ। ਇਹਦੇ ਨਜ਼ਾਰੇ ਆ ਪੂਰੇ ਇੱਥੇ, ਖੁੱਲਾ ਜਗ੍ਹਾ, ਨਾਲ ਖੇਤ ਲੱਗ ਜਾਂਦੇ ਆ, ਖੁੱਲਾ ਘਰ ਆ ਤੇ ਜਿੱਧਰ ਜੀ ਕਰਦਾ ਸਾਰੇ ਟਹਿਲਦਾ ਇਹ। ਇਹ ਸਾਰਾ ਇਹਦਾ ਏਰੀਆ, ਤਾਂ ਹੀ ਲੜਨ ਗਿਆ ਉਹ ਕੁੱਤੇ ਨਾਲ ਦੂਜੇ ਨਾਲ ਵੀ। ਇੱਧਰ ਆਇਆ, ਵਿੱਚੋਂ ਨਿਕਲਿਆ ਨਹੀਂ ਜਾਣਾ, ਕਿੱਧਰ ਵੜ ਗਿਆ ਤੂੰ? ਓਏ ਆ ਚੱਲੀਏ, ਮੈਂ ਚੱਲਿਆ ਘਰੇ, ਆ ਜਾ ਘਰੇ ਚੱਲਿਆ ਮੈਂ, ਆ ਜਾ। ਉਹ ਜਾ ਵੜਿਆ ਵਿਚਾਲੇ, ਆ ਜਾ ਆ ਜਾ। ਇੱਧਰ ਪਾਣੀ ਹੈ ਜਿੱਧਰ ਨਿਕਲਿਆ ਆ, ਪਾਣੀ ਆ ਮੂਹਰੇ ਤੇਰੇ। ਆ ਚੱਲ ਗਿਆ, ਮੈਂ ਚੱਲਿਆ, ਭੱਜਿਆ। ਆ ਜਾ ਆ ਜਾ, ਚਲੋ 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 ਚਲੋ, ਪਾ ਚਲੋ ਘਰੇ, ਚਲੋ ਬਈ, ਚਲੋ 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 ਚਲੋ। ਓਏ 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 ਫੜਦੀ ਚਿੱਟੀ ਕਾਟੋਂ ਦਾ ਵੀ ਬਹੁਤ ਵੈਰੀ ਆ, ਕਦੇ ਫੜੀ ਵੀ ਆ, ਉਦੋਂ ਤੇਰੇ ਕੋਲੋਂ ਭੱਜ ਗਈ ਕਾਟੋ, ਉਹ ਨਹੀਂ ਤੂੰ ਫੜੀ। ਹੁਣ ਉੱਧਰ ਸਾਰੇ ਵੇਖ ਕੇ ਆਉਗੇ, ਉੱਧਰ ਤਾਂ ਨਹੀਂ ਕੋਈ ਚੀਜ਼ ਫਿਰਦੀ ਜਾਂ ਚੂਹਾ ਕਾਟੋ, ਉੱਧਰ ਤਾਂ ਨਹੀਂ ਜਾਂ ਕੋਈ ਚਿੜੀ ਚੁੜੀ ਹੋਈ, ਸਾਰੇ ਇਹਦੀ ਨਿਗਾਹ ਹੁੰਦੀ ਆ ਵੀ ਘਰੇ ਇੰਨੀ ਮੇਰ ਜਤਾਉਂਦਾ ਵੀ ਘਰੇ ਕੋਈ ਹੋਰ ਨਾ ਆ ਜੇ। ਵੇਖ ਲਿਆ, ਚੱਲ ਚੱਲ ਗਏ ਅੰਦਰ, ਚੱਲ ਆ ਜਾ ਫਿਰ ਮੁੜਿਆ। ਉੱਪਰ ਆਪਣਾ ਪੱਥਰ ਤਿੰਨਾਂ ਦਿਨਾਂ 'ਚ ਲੱਗੂਗਾ। ਸੋ ਬਾਈ ਹੁਣੀ ਬਾਹਲਾ ਸੋਧ ਕੇ ਪੱਥਰ ਲਾਉਂਦੇ ਆ, ਠੀਕ ਆ। ਤੇ ਦੇਖੋ ਜਿਹੜਾ ਪੱਥਰ ਸਿਲੈਕਟ ਕੀਤਾ, ਹਜੇ ਰਫਲੀ ਜਿਹਾ ਲੱਗਾ ਪਿਆ, ਸਫਾਈ ਸਫੂਈ ਹਜੇ ਕਰਨ ਵਾਲੀ ਆ। ਤੇ ਜੋੜ ਬਿਲਕੁਲ ਹੀ ਨਹੀਂ ਪਤਾ ਲੱਗਦਾ ਕਿੱਥੇ ਆ, ਨਾ ਮਿ- ਲਿਬੜੇ ਦਾ ਪਤਾ ਲੱਗਦਾ ਨਾ ਸਾਫ਼ ਦਾ ਪਤਾ ਲੱਗਦਾ। ਜਦੋਂ ਸਾਫ਼ ਕਰਕੇ ਪੂਰਾ ਰੂਮ ਤਿਆਰ ਹੋ ਗਿਆ, ਫਿਰ ਤੁਸੀਂ ਦੇਖੋ ਕਿੰਨੀ ਵਧੀਆ ਡੈਕੋਰੇਸ਼ਨ ਬਣਦੀ ਹੈ ਰੂਮ ਦੀ।
ਲਓ ਵੀ ਮਿੱਤਰੋ, ਕੋਠੇ ਦੀਆਂ ਅੱਜ ਹੋਣ ਲੱਗੀਆਂ ਸਫਾਈਆਂ। ਨਾਲੇ ਪਹਿਲੇ ਫਲੋਰ ਜਿਹੜਾ ਸੀ ਆਪਣਾ, ਸਭ ਤੋਂ ਪਹਿਲੀ ਮੰਜ਼ਿਲ, ਉਹ ਆਪਾਂ ਕਰਤੀ ਆ ਸਾਫ਼, ਤੇ ਜਿਹੜਾ ਹੁਣ ਥੱਲੇ ਵਾਲਾ, ਥੱਲੇ ਬਹੁਤ ਜ਼ਿਆਦਾ ਖਲਾਰਾ ਆ। ਦੇਖੋ ਕੀ ਹਾਲ ਹੋਇਆ ਪਿਆ, ਹਜੇ ਤਾਂ ਬਹੁਤ ਚੱਕਿਆ ਗਿਆ ਵਿੱਚੋਂ, ਉਦੋਂ ਢੇਰ ਲੱਗੇ ਪਏ ਆ ਪਰਲੇ ਪਾਸੇ, ਇੰਨਾ ਜ਼ਿਆਦਾ ਕੂੜਾ ਕਰਕਟ ਆ। ਉਹ ਦੇਖੋ ਥੱਲੇ ਕੋਠੇ ਦੇ ਉੱਤੇ ਕਿਵੇਂ ਖਲਾਰਾ ਪਿਆ ਹੋਇਆ, ਦੇਖੋ ਖਲਾਰਾ ਪਿਆ ਕਿੰਨਾ। ਲਓ ਜੀ, ਚੱਲ ਪਈ ਆਪਣੀ ਅੰਗੀਠੀ। ਇਹ ਆਪਣੇ ਬਹੁਤ ਕੰਮ ਵਾਲੀ ਚੀਜ਼ ਬਣ ਗਈ ਘਰੇ, ਠੀਕ ਆ। ਇਹ ਚੋਂ ਅੱਗ ਵੀ ਨਹੀਂ ਉੱਡਦੀ। ਤੇ ਦੇਖੋ ਸਮਾਨ ਦਾ ਖਲਾਰਾ ਕਿੰਨਾ ਇੱਧਰ। ਇਹ ਸਾਰਾ ਸਮਾਨ ਆਪਣਾ ਮਚਾਉਣ ਵਾਲਾ ਹੀ ਆ। ਕਿੱਦਾਂ ਬਾਪੂ? ਆ ਦੇਖੋ ਕਿੰਨਾ ਖਲਾਰਾ ਉੱਤੋਂ ਲਾਇਆ, ਹਜੇ ਤੂੰ ਸਿੱਟੀ ਜਾਂਦਾ ਬਾਈ ਲਾ ਲਾ ਕੇ। ਕੈਮਰੇ ਤੇ ਨਾ ਵੱਜ, ਬਚਾ ਕੇ ਦੂਰ ਸੁੱਟ ਦੇ। ਆ ਸਾਰਾ ਮਚਾਉਣ ਵਾਲੀ ਆ ਜਿੰਨਾ ਪਿਆ ਇੱਥੇ।
ਆ ਚੱਲਿਆ ਕਿਤੇ ਨੂੰ ਮਾਰਦਾ।
ਦੇਖੋ ਜਿਹੜਾ ਆਪਾਂ ਜਲਸਾ ਬਣਾਇਆ ਸੀ, ਘੈਂਟ ਆ ਕਿਵੇਂ ਆ। ਜਿਹੜੀ ਮਤਲਬ ਕਿ ਜਿਹੜੀ ਤੁਸੀਂ ਥੱਲੇ ਅੱਗ ਮੱਚਦੀ ਦੇਖਦੇ ਹੋਵੋਗੇ, ਇਹ ਜਿਹੜੀ ਮਤਲਬ ਮੋਮ ਥੱਲੇ ਡਿੱਗ ਪੈਂਦੀ, ਉਹ ਥੱਲੇ ਡਿੱਗ ਕੇ ਮੱਚ ਜਾਂਦੀ, ਜਿਹੜੀ ਕਿ ਹੈਵੀ ਚੀਜ਼ ਆ ਉੱਪਰ ਰਹਿ ਜਾਂਦੀ ਹੈ। ਸੋ ਕੁਛ ਵੀ ਚੀਜ਼, ਇਕੱਲੀ ਸਵਾਹ ਹੀ ਬਚਦੀ ਹੈ, ਕੁਛ ਵੀ ਨਹੀਂ ਰਹਿੰਦਾ ਹੈਗਾ। ਤੇ ਅੱਗ ਵੀ ਸਾਈਡਾਂ ਤੋਂ ਖਿਲਰਦਾ ਨਹੀਂ ਗਾ ਕੋਈ ਚੀਜ਼, ਤੇ ਕਿੱਡੀ ਉੱਚੀ ਲਾਟ ਨਿਕਲ ਰਹੀ ਆ। ਇਹ ਸੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਗੁੱਡ ਨਾਈਟ।